Jagbani Punjab Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਜੋ BCM senior secondary school ਦੇ ਵਿੱਚ ਮੌਜੂਦ ਆ, ਜਿੱਥੇ ਦੇ ਜੋ ਏਕਮਪ੍ਰੀਤ ਸਿੰਘ ਜੀ ਦਾ ਰਿਜ਼ਲਟ ਹੈ, ਜੋ 12ਵੀਂ ਪ੍ਰੀਖਿਆ ਦੇ ਵਿੱਚ ਜਿਨ੍ਹਾਂ ਨੇ 500 ਚੋਂ 500 ਨੰਬਰ ਹਾਸਿਲ ਕੀਤੇ ਨੇ। ਸੋ ਇਸ ਵਕਤ ਦੇਖ ਰਹੇ ਹੋ ਕਿ ਸਕੂਲ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਪਈਆਂ ਵੈ। ਕਾਮਰਸ ਦੇ ਸਟੂਡੈਂਟ ਨੇ ਏਕਮਜੀਤ ਸਿੰਘ ਜੀ, ਜਿਨ੍ਹਾਂ ਨੇ ਜੋ ਅੱਜ ਪਹਿਲਾ ਸਥਾਨ ਹੈ ਜੋ ਹਾਸਿਲ ਕੀਤਾ ਵੈ। 12ਵੀਂ ਪ੍ਰੀਖਿਆ ਦੇ ਰਿਜ਼ਲਟ ਆਏ ਨੇ, ਗੱਲਬਾਤ ਕਰਾਂਗੇ ਸਰ ਦੇ ਨਾਲ, ਕਿਸ ਤਰ੍ਹਾਂ ਦੇ ਉਹਨਾਂ ਦੇ ਰਿਜ਼ਲਟਸ ਆਏ ਨੇ, ਕਿਸ ਤਰ੍ਹਾਂ ਦਾ ਰਿਹਾ ਉਹਨਾਂ ਦਾ ਇਹ ਸਫ਼ਰ, ਜੋ ਰਿਜ਼ਲਟਸ ਬਾਰੇ ਗੱਲਬਾਤ ਕਰਦੇ ਆ ਏਕਮਜੀਤ ਸਿੰਘ ਜੀ ਨਾਲ। ਜੀ, ਤੁਹਾਡਾ ਅੱਜ ਫਸਟ ਆਏ ਹੋ ਤੁਸੀਂ, ਮੈਰਿਟ ਆਏ ਹੋ, ਕਿੱਦਾਂ ਦਾ ਲੱਗ ਰਿਹਾ ਵਾ ਥੋੜਾ?
ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ ਖੁਸ਼ੀ ਮਨਾਈ ਜਾ ਰਹੀ ਪਈ ਹੈ ਸਕੂਲ ਵੱਲੋਂ।
ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਹਾ ਇਹ ਸਫ਼ਰ, ਤਿਆਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਜੀ?
ਸਭ ਕੁਝ ਵਧੀਆ ਰਿਹਾ ਆ। ਮੈਡਮ ਆ ਮੇਰੇ, ਪੂਰਾ ਧਿਆਨ ਦਿੱਤਾ ਮੈਮ ਨੇ, ਸਾਰਾ ਕੁਝ ਉਹਨਾਂ ਕਰਕੇ ਹੋਇਆ।
ਅੱਜ ਸਾਨੂੰ ਤਾਂ ਪਤਾ ਚੱਲਿਆ ਵਾ ਕਿ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਬੜਾ ਅੱਛਾ ਤੁਹਾਡਾ ਪ੍ਰਦਰਸ਼ਨ ਰਿਹਾ, ਗੱਤਕਾ ਵੀ ਸਿੱਖਦੇ ਹੋ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਉਹ 'ਚ ਵੀ ਮੈਂ ਖੇਲਦਾ ਸੀ। ਉਹ ਵੀ ਜਿੱਦਾਂ ਇਹ ਮੈਮ ਆ ਇੱਧਰ ਪੜ੍ਹਾਈ 'ਚ, ਉੱਦਾਂ ਮੇਰੇ ਉੱਥੇ ਉਸਤਾਦ ਸੀਗੇ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਬਹੁਤ ਕਰਾਈ ਆ ਮਿਹਨਤ, ਉਹਨਾਂ ਕਰਕੇ ਮੈਂ ਬਹੁਤ ਨੈਸ਼ਨਲ ਤੱਕ ਖੇਡਿਆ ਹਾਂ।
ਸੋ ਨੈਸ਼ਨਲ ਦੇ ਵਿੱਚ ਗੋਲਡ ਵਗੈਰਾ ਵੀ ਕਹਿੰਦੇ ਲੱਤੇ ਸਪੋਰਟਸ ਬਹੁਤ?
ਹਾਂਜੀ, ਫਸਟ ਪੋਜੀਸ਼ਨ ਆਂਦੀ।
Jagbani ਪੰਜਾਬ Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਜੋ BCM senior secondary school ਦੇ ਵਿੱਚ ਮੌਜੂਦ ਆ, ਜਿੱਥੇ ਦੇ ਜੋ ਏਕਮਪ੍ਰੀਤ ਸਿੰਘ ਜੀ ਦਾ ਰਿਜ਼ਲਟ ਹੈ, ਜੋ 12ਵੀਂ ਪ੍ਰੀਖਿਆ ਦੇ ਵਿੱਚ ਜਿਨ੍ਹਾਂ ਨੇ 500 ਚੋਂ 500 ਨੰਬਰ ਹਾਸਿਲ ਕੀਤੇ ਨੇ। ਸੋ ਇਸ ਵਕਤ ਦੇਖ ਰਹੇ ਹੋ ਕਿ ਸਕੂਲ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਪਈਆਂ ਵੈ। ਕਾਮਰਸ ਦੇ ਸਟੂਡੈਂਟ ਨੇ ਏਕਮਜੀਤ ਸਿੰਘ ਜੀ, ਜਿਨ੍ਹਾਂ ਨੇ ਜੋ ਅੱਜ ਪਹਿਲਾ ਸਥਾਨ ਹੈ ਜੋ ਹਾਸਿਲ ਕੀਤਾ ਵੈ। 12ਵੀਂ ਪ੍ਰੀਖਿਆ ਦੇ ਰਿਜ਼ਲਟ ਆਏ ਨੇ, ਗੱਲਬਾਤ ਕਰਾਂਗੇ ਸਰ ਦੇ ਨਾਲ, ਕਿਸ ਤਰ੍ਹਾਂ ਦੇ ਉਹਨਾਂ ਦੇ ਰਿਜ਼ਲਟਸ ਆਏ ਨੇ, ਕਿਸ ਤਰ੍ਹਾਂ ਦਾ ਰਿਹਾ ਉਹਨਾਂ ਦਾ ਇਹ ਸਫ਼ਰ, ਜੋ ਰਿਜ਼ਲਟਸ ਬਾਰੇ ਗੱਲਬਾਤ ਕਰਦੇ ਆ ਏਕਮਜੀਤ ਸਿੰਘ ਜੀ ਨਾਲ। ਜੀ, ਤੁਹਾਡਾ ਅੱਜ ਫਸਟ ਆਏ ਹੋ ਤੁਸੀਂ, ਮੈਰਿਟ ਆਏ ਹੋ, ਕਿੱਦਾਂ ਦਾ ਲੱਗ ਰਿਹਾ ਵਾ ਥੋੜਾ?
ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ ਖੁਸ਼ੀ ਮਨਾਈ ਜਾ ਰਹੀ ਪਈ ਹੈ ਸਕੂਲ ਵੱਲੋਂ।
ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਹਾ ਇਹ ਸਫ਼ਰ, ਤਿਆਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਜੀ?
ਸਭ ਕੁਝ ਵਧੀਆ ਰਿਹਾ ਆ। ਮੈਡਮ ਆ ਮੇਰੇ, ਪੂਰਾ ਧਿਆਨ ਦਿੱਤਾ ਮੈਮ ਨੇ, ਸਾਰਾ ਕੁਝ ਉਹਨਾਂ ਕਰਕੇ ਹੋਇਆ।
ਅੱਜ ਸਾਨੂੰ ਤਾਂ ਪਤਾ ਚੱਲਿਆ ਵਾ ਕਿ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਬੜਾ ਅੱਛਾ ਤੁਹਾਡਾ ਪ੍ਰਦਰਸ਼ਨ ਰਿਹਾ, ਗੱਤਕਾ ਵੀ ਸਿੱਖਦੇ ਹੋ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਉਹ 'ਚ ਵੀ ਮੈਂ ਖੇਲਦਾ ਸੀ। ਉਹ ਵੀ ਜਿੱਦਾਂ ਇਹ ਮੈਮ ਆ ਇੱਧਰ ਪੜ੍ਹਾਈ 'ਚ, ਉੱਦਾਂ ਮੇਰੇ ਉੱਥੇ ਉਸਤਾਦ ਸੀਗੇ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਬਹੁਤ ਕਰਾਈ ਆ ਮਿਹਨਤ, ਉਹਨਾਂ ਕਰਕੇ ਮੈਂ ਬਹੁਤ ਨੈਸ਼ਨਲ ਤੱਕ ਖੇਡਿਆ ਹਾਂ।
ਸੋ ਨੈਸ਼ਨਲ ਦੇ ਵਿੱਚ ਗੋਲਡ ਵਗੈਰਾ ਵੀ ਕਹਿੰਦੇ ਲੱਤੇ ਸਪੋਰਟਸ ਬਹੁਤ?
ਹਾਂਜੀ, ਫਸਟ ਪੋਜੀਸ਼ਨ ਆਂਦੀ।
Jagbani ਪੰਜਾਬ Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਜੋ BCM senior secondary school ਦੇ ਵਿੱਚ ਮੌਜੂਦ ਆ, ਜਿੱਥੇ ਦੇ ਜੋ ਏਕਮਪ੍ਰੀਤ ਸਿੰਘ ਜੀ ਦਾ ਰਿਜ਼ਲਟ ਹੈ, ਜੋ 12ਵੀਂ ਪ੍ਰੀਖਿਆ ਦੇ ਵਿੱਚ ਜਿਨ੍ਹਾਂ ਨੇ 500 ਚੋਂ 500 ਨੰਬਰ ਹਾਸਿਲ ਕੀਤੇ ਨੇ। ਸੋ ਇਸ ਵਕਤ ਦੇਖ ਰਹੇ ਹੋ ਕਿ ਸਕੂਲ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਪਈਆਂ ਵੈ। ਕਾਮਰਸ ਦੇ ਸਟੂਡੈਂਟ ਨੇ ਏਕਮਜੀਤ ਸਿੰਘ ਜੀ, ਜਿਨ੍ਹਾਂ ਨੇ ਜੋ ਅੱਜ ਪਹਿਲਾ ਸਥਾਨ ਹੈ ਜੋ ਹਾਸਿਲ ਕੀਤਾ ਵੈ। 12ਵੀਂ ਪ੍ਰੀਖਿਆ ਦੇ ਰਿਜ਼ਲਟ ਆਏ ਨੇ, ਗੱਲਬਾਤ ਕਰਾਂਗੇ ਸਰ ਦੇ ਨਾਲ, ਕਿਸ ਤਰ੍ਹਾਂ ਦੇ ਉਹਨਾਂ ਦੇ ਰਿਜ਼ਲਟਸ ਆਏ ਨੇ, ਕਿਸ ਤਰ੍ਹਾਂ ਦਾ ਰਿਹਾ ਉਹਨਾਂ ਦਾ ਇਹ ਸਫ਼ਰ, ਜੋ ਰਿਜ਼ਲਟਸ ਬਾਰੇ ਗੱਲਬਾਤ ਕਰਦੇ ਆ ਏਕਮਪ੍ਰੀਤ ਸਿੰਘ ਜੀ ਨਾਲ। ਜੀ, ਤੁਹਾਡਾ ਅੱਜ ਫਸਟ ਆਏ ਹੋ ਤੁਸੀਂ, ਮੈਰਿਟ ਆਏ ਹੋ, ਕਿੱਦਾਂ ਦਾ ਲੱਗ ਰਿਹਾ ਵਾ ਥੋੜਾ ਦੱਸਿਓ ਜੀ।
ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ ਖੁਸ਼ੀ ਮਨਾਈ ਜਾ ਰਹੀ ਪਈ ਹੈ ਸਕੂਲ ਵੱਲੋਂ।
ਹਾਂਜੀ ਹਾਂਜੀ,
ਹਾਂਜੀ, ਸੋ ਕਿਸ ਤਰ੍ਹਾਂ ਦਾ ਰਿਹਾ ਇਹ ਸਫ਼ਰ, ਤਿਆਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਜੀ?
ਸਭ ਕੁਝ ਵਧੀਆ ਰਿਹਾ। ਆ ਮੈਡਮ ਆ ਮੇਰੇ, ਪੂਰਾ ਧਿਆਨ ਦਿੱਤਾ ਮੈਮ ਨੇ, ਸਾਰਾ ਕੁਝ ਉਹਨਾਂ ਕਰਕੇ ਹੋਇਆ।
ਜੋ ਸਾਨੂੰ ਤਾਂ ਪਤਾ ਚੱਲਿਆ ਵਾ ਕਿ ਸਟੱਡੀ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਬੜਾ ਅੱਛਾ ਤੁਹਾਡਾ ਪ੍ਰਦਰਸ਼ਨ ਰਿਹਾ, ਗੱਤਕਾ ਵੀ ਸਿੱਖਦੇ ਹੋ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਉਹ 'ਚ ਵੀ ਮੈਂ ਖੇਲਦਾ ਸੀ, ਉਹ ਵੀ ਜਿੱਦਾਂ ਇਹ ਮੈਮ ਆ ਇੱਧਰ ਪੜ੍ਹਾਈ 'ਚ, ਉੱਦਾਂ ਮੇਰੇ ਉੱਥੇ ਉਸਤਾਦ ਸੀਗੇ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਬਹੁਤ ਕਰਾਈ ਆ ਮਿਹਨਤ, ਉਹਨਾਂ ਕਰਕੇ ਮੈਂ ਬਹੁਤ ਨੈਸ਼ਨਲ ਤੱਕ ਖੇਡਿਆ ਹਾਂ।
ਸੋ ਨੈਸ਼ਨਲ ਦੇ ਵਿੱਚ ਗੋਲਡ ਵਗੈਰਾ ਵੀ ਕਹਿੰਦੇ ਲੱਤੇ ਸਪੋਰਟਸ ਬਹੁਤ।
ਹਾਂਜੀ ਹਾਂਜੀ, ਫਸਟ ਪੋਜੀਸ਼ਨ ਆਉਂਦੀ।